ਭਾਜੀ, ਕੀ ਨਾਂ ਜੀ ਆਪਣਾ?
ਭਾਜੀ, ਮੇਰਾ ਚੰਦਨ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਆ?
ਭਾਜੀ, ਮੈਂ ਇੱਦਾਂ ਤਾਂ ਬਿਹਾਰ ਤੋਂ ਰਹਿਣ ਵਾਲਾ ਆ, ਮੈਂ ਇੱਥੇ ਪਲਾਈ ਪਿੰਡ 'ਚ ਰਹਿੰਦਾ।
ਕੀ ਮਾਮਲਾ ਕਿ ਇੱਕ ਤੁਹਾਡੀ ਜਿਹੜੀ ਪੰਜਾਬੀ ਤੇ ਪ੍ਰਵਾਸੀਆਂ ਦੇ ਵਿੱਚ ਲੜਾਈ ਹੋਈ ਸੀ ਪਲਾਈ ਪਿੰਡ ਦੇ ਵਿੱਚ?
ਸਰ, ਜੇ ਗੱਲ ਇੱਦਾਂ ਆ, ਮੈਂ ਤਾਂ ਸਰ ਕੰਮ ਤੇ ਸੀਗਾ, ਮੈਂ ਕੰਮ ਤੋਂ ਆਇਆ ਤੇ ਇਹ ਭਈਏ ਔਰ ਔਰ ਪੰਜਾਬੀ ਦੇ ਵਿੱਚ ਕੋਈ ਮਾਮਲਾ ਨਹੀਂ ਸੀਗਾ ਸਰ। ਤੇ ਇਹ ਹੈਗਾ ਜੀ, ਜਿੱਦਾਂ ਕਿ ਉਹਨਾਂ ਨੂੰ ਕਮਰਾ ਖਾਲੀ ਕਰਨ ਨੂੰ ਕਿਹਾ ਸੀਗਾ ਰੂਮ ਮਾਲਕਾਂ ਨੇ, ਉਹਦੇ ਕਰਕੇ ਇਹਨਾਂ ਨੇ ਸਾਡੇ ਤੋਂ ਸ਼ੜਯੰਤਰ ਰਚੀ ਆ ਕਿ ਅਸੀਂ ਖਾਲੀ ਨਾ ਕਰੀਏ। ਪਹਿਲਾਂ ਦੇ ਬਿਆਨ ਇਹਨਾਂ ਦਾ ਸੀਗਾ ਕਿ ਤੁਹਾਡਾ ਸਿਰ ਖੋਲ ਕੇ ਜਾਵਾਂਗੇ, ਇੱਦਾਂ ਮੈਂ ਛੱਡ ਕੇ ਨਹੀਂ ਜਾਂਦੀ। ਠੀਕ ਹੈ ਸਰ।
ਕਿਹਨੇ ਕਿਹਾ ਸੀ ਇਹ?
ਇਹ ਜਿਹੜਾ ਦੂਜਾ ਪਾਰਟੀ ਜਿਹਦਾ ਰਹਿੰਦੇ ਆ, ਸਾਡੇ ਨਾਲ ਹੀ ਰਹਿੰਦੇ, ਉਹਨਾਂ ਨੇ ਕਿਹਾ ਸੀ।
ਨਹੀਂ, ਜਿਨ੍ਹਾਂ ਦੇ ਜੱਗ ਮਾਰ ਕੇ ਸਿਰ ਪਾੜਿਆ ਸੀ ਉਹ ਵਾਲੇ ਬੰਦੇ?
ਜੀ, ਜੱਗ ਮਾਰਿਆ ਨਹੀਂ ਸੀ। ਜਿੱਦਾਂ ਉਹਨਾਂ ਨੇ ਪਹਿਲੇ ਤੁਹਾਡੇ ਪਿਛਲੇ ਬਿਆਨ 'ਚ ਵੀ ਉਹਨਾਂ ਨੇ ਕਿਹਾ ਆ ਕਿ ਮੈਂ ਉਹਨਾਂ ਨੂੰ ਦੋ ਤਿੰਨ ਥੱਪੜ ਮਾਰੇ ਆ ਤਾਂ ਉਹਨਾਂ ਨੇ ਮੈਨੂੰ ਜੱਗ ਮਾਰਿਆ ਆ। ਤੇ ਜੱਗ, ਇੱਕ ਗੱਲ ਦੱਸੋ ਕਿ ਪਲਾਸਟਿਕ ਦੇ ਜੱਗ ਨਾਲ ਸਿਰ ਖੁੱਲ ਸਕਦਾ, ਫਟ ਸਕਦਾ? ਤੁਸੀਂ ਦੱਸੋ ਮੈਨੂੰ।
ਤੇ ਜਿਹੜੀ ਸੱਟ ਲੱਗੀ ਫਿਰ ਉਹ ਕਿੱਦਾਂ ਲੱਗੀ ਉਹਨਾਂ ਦੇ?
ਇਹ ਇਹਨਾਂ ਨੇ ਪਿੱਛੋਂ ਟੱਕ ਲਵਾ ਕੇ, ਘਰ ਵੜ ਕੇ ਟੱਕ ਲਵਾ ਕੇ, ਰੰਗ ਪਾ ਡੋਲ ਕੇ ਫੇਰ ਆਏ ਆ, ਉੱਥੇ ਪੱਟੀ ਕਰਵਾਈ।
ਇਹ ਤੁਸੀਂ ਕਿੰਨਾ ਸ਼ਿਓਰ ਆ ਕਿ ਇਹ ਪਿੱਛੋਂ ਟੱਕ ਲੱਗਾ ਹੋਊਗਾ ਇਹਨਾਂ ਦੇ?
ਸਰ, ਪਲਾਸਟਿਕ ਦੇ ਜੱਗ ਨਾਲ ਸਿਰ ਨਹੀਂ ਪਾੜ ਸਕਦਾ।
ਤੇ ਤੁਹਾਡਾ ਕਹਿਣ ਦਾ ਇਹ ਮਤਲਬ ਹੈ ਕਿ ਪਿੱਛੋਂ ਹੀ ਕਰਕੇ ਆਏ ਆ?
ਪਿੱਛੇ ਕਰਕੇ ਆਏ ਸੀ।
ਤੇ ਕੀ ਮ- ਮ- ਮਕਾਨ ਮਾਲਕਾਂ ਨੇ ਕਿਹਨੂੰ ਕਿਹਾ ਘਰ ਖਾਲੀ ਕਰਨ ਲਈ?
ਮਕਾਨ ਮਾਲਕਾਂ ਨੇ ਉਹਨਾਂ ਨੂੰ ਕਿਹਾ ਕਿ ਘਰ ਖਾਲੀ ਕਰ ਦਿਓ। ਜਿੱਦਾਂ ਕਿ ਇੱਕ ਪੰਚ ਆ ਸਾਡੇ, ਉਹਨੂੰ ਕੀ ਨਾਮ ਹੈ ਉਹਨਾਂ ਦਾ, ਤੇ ਉਹਨਾਂ ਨੂੰ ਕਿਹਾ ਸੀਗਾ ਕਿ ਜਾ ਕੇ ਮਾੜਾ ਜਿਹਾ ਕਹਿ ਦਿਓ ਉਹਨਾਂ ਨੂੰ ਕਿ ਇੰਨਾ ਟਾਈਮ ਤੱਕ, ਇੱਕ ਤਾਰੀਖ ਤੱਕ ਉਹਨਾਂ ਨੇ ਖਾਲੀ ਕਰ ਦੇਣਾ, ਉਹਨਾਂ ਨੂੰ ਇੱਕ ਟਾਈਮ ਦੇ ਦਿਓ। ਇਹ ਟਾਈਮ ਦੇਣ ਦੇ ਮਾਰੇ ਪਤਾ ਨਹੀਂ ਕਿਸੇ ਨੇ ਉਹਨਾਂ ਨੇ ਦੱਸਿਆ ਤੇ ਇਹ ਸ਼ੜਯੰਤਰ ਰਚ ਕੇ ਸਾਡੇ ਉੱਪਰ ਕੇਸ ਪ- ਪਾਉਣ ਨੂੰ ਕਰਕੇ ਕਿ ਇਹ ਨਾ ਖਾਲੀ ਕਰਨ, ਅਸੀਂ ਦੋਨਾਂ ਨੂੰ ਖਾਲੀ ਕਰਾਂਗੇ।
ਹੂੰ। ਕਿੰਨੇ ਸਾਲ ਤੋਂ ਤੁਸੀਂ ਮਕਾਨ 'ਚ ਰਹਿ ਰਹੇ ਹੋ ਉੱਥੇ?
ਮੈਂ ਸਾਢੇ ਤਿੰਨ ਚਾਰ ਸਾਲ ਹੋ ਗਿਆ ਸਰ।
ਤੇ ਇਹਨਾਂ ਨੂੰ ਕਿੰਨੇ ਸਾਲ ਹੋਏ ਸੀ ਮਕਾਨ 'ਚ ਆਏ ਨੂੰ?
ਇਹਨਾਂ ਨੂੰ ਅਹ, ਇੱਕ ਡੇਢ ਸਾਲ ਹੋਇਆ ਜੀ।
ਅੱਛਾ ਜੀ। ਤੇ ਕਹਾਣੀ ਸਾਰੀ ਹੋਈ ਕਿੱਦਾਂ ਸੀ? ਪਾਣੀ ਨੂੰ ਲੈ ਕੇ ਹੋਈ ਸੀ ਕਹਾਣੀ ਇਹ?
ਤੇ ਇਹ ਪਾਣੀ ਭਰ ਕੇ ਹਟ ਗਿਆ ਸੀ ਤੇ ਇਹਦਾ ਮੁੰਡੇ ਇਹਦੇ ਮੁੰਡੇ ਨੂੰ ਭੇਜ ਦਿੱਤਾ ਕਿ ਟੂਟੀ ਖੋਲ ਕੇ ਸ਼ਰਾਰਤ ਹੀ ਕਰ। ਮੇਰੀ ਘਰ ਵਾਲੀ ਆਈ, ਕਹਿੰਦੀ ਕਿ ਪਾਣੀ ਮੈਂ ਭਰਨਾ ਹੈ, ਹਟ ਜਾਓ ਜੀ। ਤੇ ਇਹ ਆਈ ਕਿ ਮੇਰੀ ਘਰ ਵਾਲੀ ਨੂੰ ਤਵਾ ਤੋੜ ਦੋ ਤਿੰਨ ਥੱਪੜ ਲਾ ਦਿੱਤਾ ਇਹਨਾਂ ਨੇ।
ਹੂੰ। ਇੱਕ ਇੱਕ ਤੁਸੀਂ ਐਕਸਰਾ ਵੀ ਦਿਖਾਉਂਦੇ ਪਏ ਸੀ, ਐਕਸਰੇ ਦੇ ਵਿੱਚ ਦੱਸਦੇ ਪਏ ਸੀ ਵੀ ਉਹਦੀ ਬਾਂਹ ਵੀ ਟੁੱਟੀ ਹੈ ਤੁਹਾਡੀ ਵਾਈਫ ਦੀ।
ਮੇਰੀ ਵਾਈਫ ਦੀ ਬਾਂਹ ਜਿਹੜੀ ਟੁੱਟੀ ਆ, ਉਹ ਉਦਾਂ ਦੀ ਧੱਕਾ ਮੁੱਕੀ ਕਰਕੇ ਉਦੋਂ ਵੀ ਲੜਾਈ ਹੋਈ ਸੀ। ਮੇਰੇ ਮੁੰਡੇ ਦਾ ਵੀ ਸਿਰ ਫਾੜਿਆ ਇਹਨਾਂ ਨੇ। ਮੈਂ ਸਰਪੰਚ ਸਰਪੰਚ ਨੂੰ ਵੀ ਦੱਸਿਆ ਸੀ, ਪੰਚ ਨੂੰ ਵੀ ਉਦੋਂ ਵੀ ਦੱਸਿਆ ਸੀ।
ਪਹਿਲਾਂ ਵੀ ਲੜਾਈ ਹੋ ਚੁੱਕੀ ਹੈ?
ਪਹਿਲੇ ਵੀ ਲੜਾਈ ਹੋ ਚੁੱਕੀ ਹੈ ਇੱਕ ਦੋ ਵਾਰੀ, ਦੋ ਤਿੰਨ ਵਾਰੀ। ਮੇਰੀ ਘਰ ਵਾਲੀ ਨੂੰ ਪਹਿਲੇ ਵੀ ਕੁੱਟ ਚੁੱਕਿਆ ਹੈ।
ਮੋਬਾਈਲ ਦੇ ਵਿੱਚ ਕੁਝ ਤਸਵੀਰਾਂ ਦਿਖਾ ਰਹੇ ਸੀ ਆਪਣੇ ਬੱਚੇ ਦੇ,
ਮੇਰੇ ਮੋਬਾਈਲ ਦੇ ਵਿੱਚ ਇਹਨਾਂ ਦੇ ਰਿਕਾਰਡ ਆ ਤੇ ਮੇਰੇ ਮ- ਮੇਰੇ ਬੱਚੇ ਦਾ ਤਸਵੀਰ ਵੀ ਹੈਗਾ ਬਕਾਇਦਾ, ਜਿਹਦਾ ਟੱਕ ਲੱਗਿਆ।
ਤੇ ਬੱਚੇ ਦੀ ਵਰਦੀ ਦੀਆਂ ਫੋਟੋਆਂ ਵੀ ਸੀਗੀਆਂ।
ਮੈਡਮਾਂ ਨੇ ਇਹਨਾਂ ਦੇ ਵਰਦੀ ਵੀ ਲੁਕੋ ਲਿਆ ਸੀ ਸਕੂਲੇ। ਮੈਂ ਰਵੀ ਪੰਚ ਨੂੰ ਵੀ ਦੱਸਿਆ ਸੀਗਾ, ਸੁੱਖੂ ਸਰਪੰਚ ਨੂੰ ਵੀ ਦੱਸਿਆ, ਸੁੱਖੂ ਸਰਪੰਚ ਜਿਹੜਾ ਉਧਰ ਸਾਡੇ ਹੈਗੇ ਆ।
ਨਹੀਂ, ਸਕੂਲ ਦੇ ਵਿੱਚ ਸਿਰ ਪਾੜਿਆ ਸੀ ਉਹਦਾ?
ਅ, ਸਕੂਲ ਦੇ ਵਿੱਚ ਸਰ।
ਉਹ ਕਿਹਨੇ ਪਾੜਿਆ ਸੀ ਸਕੂਲ ਦੇ ਵਿੱਚ ਬੱਚੇ ਦਾ ਸਿਰ?
ਉਹ ਉਹਦੇ ਉਹਦੇ ਮੁੰਡੇ ਨੇ।
ਜਾਣੀ ਕਿ ਤੁਹਾਡੀ ਪੁਰਾਣੀ ਰੰਜਿਸ਼ ਚੱਲਦੀ ਵੀ ਇਹਨਾਂ ਨਾਲ?
ਹਾਂ, ਪੁਰਾਣੀ ਚੱਲਦੀ ਪਈ ਆ ਤੇ ਇਹਨਾਂ ਨੇ ਖੁੰਦਾ ਕੱਢ ਕੇ ਜਿੱਦਾਂ ਖਾਲੀ ਕਰਨ ਨੂੰ ਰੂਮ ਮਾਲਕਾਂ ਨੇ ਕਿਹਾ ਉਹਨਾਂ ਨੂੰ ਤੇ ਖੁੰਦਾ ਇਹਨਾਂ ਨੂੰ ਹੈਗਾ ਸੀ ਅੰਦਰ, ਤੇ ਇਹ ਸਾਨੂੰ ਕਹਿੰਦੇ ਆ ਕਿ ਇਹਨੂੰ ਖਾਲੀ ਕਰਾਓ, ਬਾਰ-ਬਾਰ ਇਹਨੂੰ ਖਾਲੀ ਕਰਾਓ। ਉਹ ਕਹਿੰਦੇ ਨਹੀਂ, ਤੁਸੀਂ ਨਹੀਂ ਜਾਣਾ, ਇਹਨਾਂ ਨੂੰ ਕੱਢਣਾ।
ਜਿੰਨੇ ਹੁਣ ਇਹਨਾਂ ਨੇ ਕੱਲ ਬਿਆਨ ਦਿੱਤੇ, ਇਹ ਚ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਸਰ, ਸੱਚਾਈ ਤਾਂ ਮੈਨੂੰ ਦਿਖਦੀ ਨਹੀਂ ਪਈ ਆ। ਇਹ ਪ੍ਰਵਾਸੀ ਤੇ ਪੰਜਾਬੀ ਦਾ ਕੋਈ ਮਾਮਲਾ ਨਹੀਂ ਹੈਗਾ ਸਰ। ਠੀਕ ਹੈ ਸਰ।
ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ?
ਪੁਲਿਸ ਪ੍ਰਸ਼ਾਸਨ ਨੂੰ ਇਹੀ ਮੰਗ ਕਰ ਜਾਂਦੇ ਸਰ ਕਿ ਜੈਸੇ ਕਿ ਸਰ ਸਾਡਾ ਜਿੱਦਾਂ ਕਿ ਹੱਲ ਕਰਾਉਣ, ਕਿ ਉਹ ਉਹਨਾਂ ਨੂੰ ਪਹਿਲੇ ਵੀ ਰੂਮ ਮਾਲਕ ਨੇ ਕਿਹਾ ਸੀ ਖਾਲੀ ਕਰਾ ਦਿਓ, ਖਾਲੀ ਕਰ ਦਿਓ। ਇਹਨਾਂ ਨੇ ਦੋ ਤਿੰਨ ਵਾਰੀ ਕਹਿਤਾ, ਇਹ ਖਾਲੀ ਨਹੀਂ ਕਰਦੇ ਪਏ।
ਭਾਜੀ, ਕੀ ਨਾਂ ਜੀ ਆਪਣਾ?
ਸੁਖਦੇਵ ਲਾਲ ਜੀ ਸੁੱਖਾ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਪਲਾਹੀ ਪਿੰਡ ਮੇਰੇ ਸਹੁਰੇ ਆ, ਮੈਂ ਇੱਥੇ ਰਹਿੰਦਾ ਜੀ। ਮੈਨੂੰ ਦਸ ਬਾਰਾਂ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਰੈਂਟ ਤੇ ਮਕਾਨ ਤੇ ਰਹਿੰਦਾ ਮੈਂ।
ਕੀ ਮਾਮਲਾ ਹੈ ਕਿ ਤੁਹਾਡੇ ਵਾਈਫ ਤੇ ਜਿਹੜਾ ਹਮਲਾ ਕੀਤਾ ਕਹਿੰਦੇ ਪ੍ਰਵਾਸੀਆਂ ਨੇ?
ਇਹ ਪ੍ਰਵਾਸੀ ਸਾਡੇ ਰਹਿੰਦੇ ਨਾਲ ਹੀ ਉੱਥੇ, ਇੱਕ ਕਮਰੇ 'ਚ ਉਹ ਰਹਿੰਦੇ, ਇੱਕ 'ਚ ਅਸੀਂ ਰਹਿੰਦੇ ਆ। ਬੇਟਾ ਇੱਕ ਆ, ਟੂਟੀ ਇੱਕ ਆ, ਬਾਥਰੂਮ ਇੱਕ ਆ। ਤੇ ਉਹ ਇੱਦਾਂ ਹੀ ਟੂਟੀ ਤੋਂ ਕਈ ਵੇਲੇ ਪਾਣੀ ਭਰਨ ਤੋਂ ਬਾਰੀ ਵੰਡੀ ਆਏਗਾ ਵੀ ਸਵੇਰ ਨੂੰ ਪ- ਪਹਿਲਾਂ ਤੁਸੀਂ ਭਰ ਲਿਆ ਕਰੋ, ਅਸੀਂ ਬਾਅਦ 'ਚ ਭਰ ਭਰ ਲਿਆ ਕਰਾਂਗੇ। ਠੀਕ ਹੈ ਜੀ। ਉਹ ਟੂਟੀ ਜ- ਜਦੋਂ ਫੜਦੇ ਆ, ਮੁੜ ਕੇ ਟੂਟੀ ਨਹੀਂ ਛੱਡਦੇ ਟਾਈਮ ਨਾਲ। ਫਿਰ ਉਹ ਅੰ- ਅੰਦਰੋਂ ਜਦੋਂ ਵੀ ਨਿਕਲਦੀਆਂ ਬੇਰਾਣੀਆਂ ਇੱਦਾਂ ਗਾਲੀ ਗਲੋਚ ਕਰਦੀਆਂ ਰਹਿੰਦੀਆਂ। ਕਈ ਵਾਰ ਉਹਨਾਂ ਨੂੰ ਕਿਹਾ ਸੀ ਤੇ ਮਾਲਕਾਂ ਨੂੰ ਜਾ ਕੇ ਦੱਸਿਆ, ਉਹ ਮਾਲਕ ਕਹਿੰਦੇ ਤੁਸੀਂ ਯਾਰ ਪਿਆਰ ਨਾਲ ਰਹੀ ਜਾਵੋ, ਤੇ ਪਰ ਉਹ ਭਈਏ ਜ਼ਿਆਦਾ ਜਿੱਦਾਂ ਤੰਗ ਚੱਕ ਆ ਗਏ ਆ ਹਵਾ 'ਚ।
ਹੂੰ
ਉਹ ਰਾਤ ਨੂੰ ਨਿਆਣੇ ਵੀ ਉਹਨਾਂ ਦੀ ਹਵਾ ਕਰਦੇ ਆ, ਉਹ ਆਪ ਵੀ। ਤੇ ਹੁਣ ਵੀ ਬੜੇ ਸੋਹਣੇ ਸੀ, ਕੱਲ੍ਹ ਵੀ ਸਾਰਾ ਦਿਨ ਬਾਹਰ ਰਹੇ ਤੇ ਰਿਸ਼ਤੇਦਾਰਾਂ ਦੇ ਗਏ, ਸ਼ਾਮ ਨੂੰ ਆਏ ਘਰੇ ਤਾਂ ਅੰ- ਅੰਦਰ ਵੜਨ ਲੱਗੇ ਤਾਂ ਮੂਹਰੇ ਦਾ ਨਾ ਵਿੱਚ ਲੱਗੀ ਲੱਗਣ ਤੇ ਜਾਣ ਕੇ ਤੇ ਗਾਲਾਂ ਜਾਣੀ ਕਿ ਕੱਢਣ ਲੱਗ ਲੱਗ। ਮੈਂ ਕਿਹਾ ਵੀ ਗਾਲਾਂ ਕਿਉਂ ਕੱਢਦੇ ਆ? ਮੇਰੀ ਕ- ਇਹ ਕਹਿੰਦੀ ਘਰ ਵਾਲੀ ਬਾਈ, ਤੇ ਇਦਾਂ ਉਹਨੂੰ ਦੋਨੇ ਜਣੀਆਂ ਪਈਆਂ ਹੈ। ਫਿਰ ਮੈਂ ਉਧਰੋਂ ਆਪਣੇ ਜਾਣੀ ਕਿ ਰਿਸ਼ਤੇਦਾਰ ਸੱਦੇ, ਫਿਰ ਇਹਨਾਂ ਨੂੰ ਇਹਨਾਂ ਦੇ ਮੱਗ ਮਾਰਿਆ ਜੀ, ਪਾਣੀ ਭਰਨ ਵਾਲਾ ਜਿਹੜਾ ਮੱਗ ਹੁੰਦਾ
ਨਹੀਂ, ਉਹਨਾਂ ਨੇ ਮਾਰਿਆ ਕੀ ਇਹਨਾਂ ਦੇ ਸਿਰ 'ਚ?
ਕਿੰਨੇ ਜਣਿਆਂ ਨੇ ਮਾਰਿਆ?
ਉਹ। ਦੋ ਭੈਣਾਂ ਆ ਜੀ ਤਾਂ ਇੱਕ ਉਹ ਆਪ ਹੈ, ਇੱਕ ਉਹਦੇ ਰਿਸ਼ਤੇਦਾਰੀਆਂ ਆਈ ਭੈਣ ਉਹਦੀ। ਤੇ ਹਾਂਜੀ ਆ।
ਤੁਸੀਂ ਪਹਿਲਾਂ ਵੀ ਕੰਪਲੇਂਟ ਕੀਤੀ ਪੁਲਿਸ ਨੂੰ ਇਸ ਮਾਮਲੇ 'ਚ?
ਨਹੀਂ ਜੀ, ਪਹਿਲਾਂ ਨਹੀਂ ਕੋਈ ਕੀਤੀ, ਮਾਲਕਾਂ ਨੂੰ ਉੱਥੇ ਜਾ ਦੱਸਿਆ।
ਨਹੀਂ, ਮਾਲਕਾਂ ਨੂੰ ਦੱਸਿਆ ਇਹਨਾਂ ਨੇ।
ਕਿ ਕੀ ਕਹਿੰਦੇ ਮਾਲਕ, ਕੀ ਕਹਿੰਦੇ ਹੁਣ?
ਮਾਲਕ ਤਾਂ ਇੱਦਾਂ ਹੀ ਕਹੀ ਜਾਂਦੇ, ਕਹਿੰਦੇ ਵੀ ਪਿਆਰ ਨਾਲ ਰ- ਰਹੀ ਜਾਓ ਹੈਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਹਾਂਜੀ, ਕਿਸਾਨ ਨੇ ਭਾਜੀ ਆਹ ਦੇ ਲਓ, ਹੁਣ ਇਨਸਾਫ ਚਾਹੀਦਾ ਸਾਨੂੰ ਤਾਂ ਜੀ। ਹਾਂਜੀ।